ਬਿਜਲੀ ਸੋਧ ਬਿੱਲ ਆ, ਉਸ ਨੂੰ ਉਹਦਾ ਵਿਰੋਧ ਕਰਦੇ ਹੋਏ ਪਿੰਡਾਂ ਦੇ ਵਿੱਚ ਜਿਹੜਾ ਮੀਟਰ ਉਤਾਰ ਰਹੇ ਨੇ, ਤੁਹਾਨੂੰ ਜਮ੍ਹਾਂ ਕਰਵਾ ਰਹੇ ਨੇ। ਇਹ ਬਿਜਲੀ ਬੋਰਡ ਨੇ ਇਸ ਬਾਰੇ ਕੀ ਕਰ ਰਿਹਾ ਹੈ?
ਇਹਦੇ ਬਾਰੇ ਮੈਨੇਜਮੈਂਟ ਨਾਲ ਗੱਲ ਚੱਲ ਰਹੀ ਹੈ, ਕਿਉਂਕਿ ਉੱਪਰ ਡਿਸੀਜਨ ਜੋ ਹੋਣਾ ਹੈ, ਜੋ ਪਾਲਿਸੀ, ਗਵਰਨਮੈਂਟ ਦੀ ਪਾਲਿਸੀ ਹੈ, ਉਸ ਹਿਸਾਬ ਨਾਲ ਹੀ ਹੋਏਗਾ। ਵਿਰੋਧ ਕਰਨਾ ਇਹਨਾਂ ਦਾ ਹੈਗਾ, ਵਿਰੋਧ ਕਰ ਰਹੇ ਹੈ, ਮਗਰ ਜੋ ਇਲੈਕਟ੍ਰਿਸਿਟੀ ਐਕਟ ਹੈਗੇ ਹੈ, ਉਹ ਗਵਰਨਮੈਂਟ ਦੀ ਪ੍ਰੈਰੋਗੇਟਿਵ ਹੈਗਾ। ਉਹ 'ਚ ਜੋ ਉੱਪਰੋਂ ਇੰਸਟਰਕਸ਼ਨ ਆਣੀ, ਬਿਜਲੀ ਬੋਰਡ ਨੇ ਅਡਾਪਟ ਕਰਨਾ ਪੈਣਾ ਹੈ।
ਜਿਨ੍ਹਾਂ ਦੇ ਬਿਜਲੀ ਮੀਟਰ ਉਤਰੇ ਨੇ, ਫਿਰ ਉਹਨਾਂ ਦਾ ਬਿੱਲ ਕਿਵੇਂ ਆਏਗਾ?
ਉਹਨਾਂ ਦਾ ਬਿੱਲ ਇੱਕ ਵਾਰ ਦੇਖਾਂਗੇ ਐਵਰੇਜ ਬੇਸ ਤੇ, ਕਿਸੇ ਨਾ ਕਿਸੇ ਤਰ੍ਹਾਂ ਦਾ। ਇੱਕ ਮੀਟਰ, ਜੇ ਮੀਟਰ ਨਹੀਂ ਹੁੰਦਾ ਤਾਂ ਉਹਦਾ ਐਨ ਕੋਡ ਦੇ ਐਵਰੇਜ ਤੇ ਬਿੱਲ ਬਣਦਾ ਹੁੰਦਾ। ਜਿਸ ਮੀਟਰ ਖਰਾਬ ਹੁੰਦਾ ਤਾਂ ਡਿਫੈਕਟਿਵ ਤੇ ਬਣਦਾ, ਉਹ ਐਵਰੇਜ ਬੇਸ ਤੇ ਬਣਦਾ ਹੁੰਦਾ। ਪਿਛਲੀ ਖਪਤ ਕਿੰਨੀ ਸੀ, ਉਸ ਹਿਸਾਬ ਨਾਲ ਬਿੱਲ ਬਣੇਗਾ।
ਮੀਟਰ ਤੁਹਾਡੇ ਕੋਲ ਜਮ੍ਹਾਂ ਕਰਾ ਕੇ ਗਏ ਨੇ?
ਹਲੇ ਸਬ ਡਿਵੀਜ਼ਨ ਤੇ ਪਤਾ ਕਰਨਾ ਪੈਣਾ, ਸਬ ਡਿਵੀਜ਼ਨ ਜਮ੍ਹਾਂ ਕਰਾ ਕੇ ਜਾ ਰਹੇ ਹੈ। ਪਤਾ ਲੱਗਾ ਮੈਨੂੰ ਫੋਨ ਤੇ ਐਸਡੀਓ ਸਾਹਿਬ ਨੇ ਇੱਕ ਦੋ ਨੇ ਗੱਲ ਕੀਤੀ ਸੀ, ਉਹ ਸਬ ਡਿਵੀਜ਼ਨ ਦੇ ਕੇ ਜਾ ਰਹੇ ਹੈ, ਤੇ ਉਸੇ ਅਕੋਰਡਿੰਗ ਦੇਖਾਂਗੇ।
ਚਿੱਪ ਵਾਲੇ ਮੀਟਰ, ਇਹਨਾਂ ਦਾ ਕਿਉਂ ਵਿਰੋਧ ਕਰ ਰਹੇ ਹੋ?
ਇਹ ਵਿਰੋਧ ਤਾਂ ਜੀ ਆਏਂ ਆ, ਜਿਵੇਂ ਇਹ ਸਰਕਾਰ ਨੇ ਹੁਣ ਫ੍ਰੀ ਦਿੱਤੀ ਆ, ਹੁਣ ਇਹ ਸਰਕਾਰੂ ਆ। ਸਾਡੇ ਸਰਕਾਰੀ ਅਦਾਰੇ ਜਿਹੜੀਆਂ ਸਰਕਾਰਾਂ ਨੇ ਸੇਲ ਤੇ ਲਾ ਰੱਖੇ ਨੇ, ਜਿਵੇਂ ਅਸੀਂ ਫੰਡਰ ਮੱਝ ਜਾਂ ਕੱਟਾ ਵੇਚਦੇ ਆ, ਸਾਡੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਲੋਕਾਂ ਦੀਆਂ ਨੇ, ਇਹ ਸਰਕਾਰੀ ਪ੍ਰਾਪਰਟੀਆਂ। ਕਿਉਂਕਿ ਅੱਜ ਇੱਥੇ ਨੌਕਰੀ ਹੋਰ ਕਰ ਰਿਹਾ, ਕੱਲ੍ਹ ਨੂੰ ਸਾਡੇ ਬੱਚਿਆਂ ਨੇ ਆ ਕੇ ਨੌਕਰੀ ਕਰਨਾ। ਇਹ ਪਾਲਿਸੀਆਂ ਨੇ ਸਰਕਾਰ ਦੀਆਂ ਕਿ ਇਹ ਵੇਚ ਦਈਏ ਇਹਨਾਂ ਨੂੰ, ਇਹਨਾਂ ਨੂੰ ਸੇਲ ਤੇ ਲਾ ਦਈਏ, ਅਸੀਂ ਇੱਕ ਕਾਰਪੋਰੇਟਾਂ ਦੇ ਹੱਥ ਵਿੱਚ ਦੇ ਦਈਏ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਭਰਾਵੋ, ਪੱਖੇ, ਏਸੀ, ਫਰਿੱਜ ਤਾਂ ਦੂਰ ਦੀ ਗੱਲ ਆ, ਬਲਬ ਨਹੀਂ ਜਗਾਇਆ ਜਾਣਾ ਜੇ ਇਹ ਬਿਜਲੀ ਬੋਰਡ ਪ੍ਰਾਈਵੇਟ ਹੋ ਜਾਂਦਾ, ਜੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਨੇ, ਸਾਡੇ ਸਰਕਾਰੀ ਅਦਾਰੇ ਚਲੇ ਜਾਂਦੇ ਨੇ। ਸੋ ਉੱਠੋ ਘਰਾਂ ਦੇ ਵਿੱਚੋਂ, ਜਾਗੋ, ਇੱਕ ਇੱਕ ਪਿੰਡ ਦੇ ਵਿੱਚੋਂ ਸੈਂਕੜੇ ਸੈਂਕੜੇ ਮੀਟਰ ਆ ਰਹੇ ਨੇ ਪੱਟ ਕੇ। ਹਰ ਰੋਜ਼ ਦੀ ਮੁਹਿੰਮ ਆ ਇਹ, ਇਹ ਅੱਜ ਕੋਈ ਨਵੀਂ ਨਹੀਂ, ਜਿਵੇਂ ਬਾਈ ਨੇ ਕਿਹਾ 10-11 ਤੋਂ ਲੈ ਕੇ ਇਹ ਬਾਈ ਲੰਬੀ ਚੱਲਣੀ ਆ। ਇਸੇ ਤਰ੍ਹਾਂ ਰੋਜ਼ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਚੋਂ ਵੱਡੇ ਜੰਗੀ ਪੱਧਰ ਦੇ ਮੀਟਰ ਪੱਟੇ ਜਾ ਰਹੇ ਨੇ। ਸੋ ਇੱਕ ਤੁਹਾਡੇ ਚੈਨਲ ਰਾਹੀਂ ਹੋਰ ਵੀ ਅਪੀਲ ਕਰਦੇ ਇਹ ਮੀਟਰਾਂ 'ਚ ਨਾ ਤਾਂ ਬਾਈ ਇਹਦਾ ਇਹ ਪਤਾ ਵੀ ਕਦੋਂ ਬਿੱਲ ਆਉਂਦਾ, ਕਿਸੇ ਦੇ ਤਾਂ 2-2 ਸਾਲ ਹੋ ਗਏ ਲੱਗਿਆਂ ਨੂੰ, ਬਿੱਲ ਹੀ ਨਹੀਂ ਆਇਆ ਵੀ ਕਿੱਥੇ ਬਿੱਲ ਆ, ਕਿੱਥੇ ਨਹੀਂ।
ਮੀਟਰ ਤੇਜ਼ ਚੱਲਦੇ ਨੇ ਥੋੜੇ ਜਿਹੇ।
ਕਿਸੇ ਨੂੰ ਕਿਹਦੇ ਇੱਕ ਪੱਖਾ ਜਾਂ ਇੱਕ ਬਲਬ ਆ, 50-50 ਹਜ਼ਾਰ ਰੁਪਈਆ ਬਿੱਲ ਦਾ, ਸ਼ਹਿਰਾਂ ਦੇ ਵਿੱਚ ਲੋਕ ਤਪੇ ਪਏ ਨੇ ਬਾਈ। ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਘਰਾਂ ਦੇ ਵਿੱਚ ਦੋ ਪੱਖੇ ਜਾਂ ਦੋ ਬਲਬ ਜਗਦੇ ਨੇ, ਉਹਨਾਂ ਨੂੰ 50-50 ਹਜ਼ਾਰ ਰੁਪਈਆ ਬਿੱਲ ਦਾ ਆਉਣਾ, ਉਹ ਕਿੱਥੋਂ ਭਰਨਗੇ? ਉਹਨਾਂ ਦੀ ਜੇਬ ਇਜਾਜ਼ਤ ਨਹੀਂ ਦਿੰਦੀ।
ਇਸ ਕਰਕੇ ਅੱਜ ਫਿਰ ਐਕਸੀਅਨ ਨੂੰ ਦਿੱਤੇ, ਜਮ੍ਹਾਂ ਕਰਾਏ ਤੁਹਾਨੇ?
ਹਾਂਜੀ, ਅੱਜ ਐਕਸੀਅਨ ਨੂੰ ਇਹ ਜਮ੍ਹਾਂ, ਇਹ ਮੁਹਿੰਮ ਜਾਰੀ ਆ, ਹਰ ਰੋਜ਼ ਦੀ ਤਰ੍ਹਾਂ ਹੀ ਜਾਣੀ ਚੱਲੂਗੀ ਇਹ। ਜਿਵੇਂ ਵੀ ਜਿਹੜੇ ਪਿੰਡ ਪੱਟਦੇ ਨੇ, ਉਹਰੇ ਮੀਟਰ ਆਇਆ ਕਰਨਗੇ। ਸੋ ਭਰਾਵੋ, ਜਾਗੋ, ਲਿਕੜੋ ਘਰਾਂ ਦੇ ਵਿੱਚੋਂ। ਇਹ ਜਿਹੜੇ ਕਾਨੂੰਨ ਨੇ, ਜਿਹੜੇ ਦਿੱਲੀ ਆਪਾਂ ਵਾਪਸ ਕਰਾ ਕੇ ਆਏ ਸੀ, ਉਦੋਂ ਵੀ ਖਤਰਨਾਕ ਕਾਨੂੰਨ ਸਾਡੇ ਤੇ ਸਰਕਾਰ ਮੜ੍ਹ ਰਹੀ ਆ।
ਕਾਰਨ ਕੀ ਹੈ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜਾ ਇਹ ਬਿਜਲੀ ਸੋਧ ਬਿੱਲ ਦਾ ਵਿਰੋਧ ਕਰਨਾ ਪਿਆ ਤੇ ਮੀਟਰਾਂ ਨੂੰ ਲੈ ਕੇ ਕੀ ਪੋਜੀਸ਼ਨ ਹੈ ਜੀ?
ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਇਹ ਤਕਰੀਬਨ 10-11 ਤਰੀਕ ਨੂੰ ਜਿਹੜਾ ਸੱਦਾ KKM forum ਵੱਲੋਂ ਕਿਸਾਨ ਮਜ਼ਦੂਰ ਮੋਰਚਾ ਜੋ ਸ਼ੰਭੂ ਬਾਰਡਰ ਤੇ ਲੜ ਰਹੀ ਸੀ, ਉਹਨਾਂ ਵੱਲੋਂ ਉਲੀਕਿਆ ਪ੍ਰੋਗਰਾਮ ਹੈਗਾ, ਕਿਉਂਕਿ ਇੱਕ ਖੇਤੀ, ਸੌਰੀ, ਬਿਜਲੀ ਐਕਟ 2025 ਜੋ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਆਇਆ ਹੈ, ਇਹਦਾ ਖਰੜਾ। ਸੋ ਇਹਦੇ ਤੇ ਮਤਲਬ ਪੰਜਾਬ ਸਰਕਾਰ ਹਜੇ ਤੱਕ ਚੁੱਪ ਹੈ, ਕੋਈ ਬਿਆਨਬਾਜ਼ੀ ਇਹਦੇ ਤੇ ਨਹੀਂ ਆਈ। ਉਲਟਾ ਮਤਲਬ ਜਿਵੇਂ ਤੁਸੀਂ ਦੇਖਿਆ ਵੀ 5 ਤਰੀਕ ਨੂੰ ਅਸੀਂ ਰੇਲਾਂ ਇਸ ਪ੍ਰੋਗਰਾਮ ਦੇ ਸਬੰਧ ਦੇ ਵਿੱਚ ਜਾਮ ਕਰੀਆਂ ਸੀਗੀਆਂ, 2 ਘੰਟੇ ਲਈ ਸੰਕੇਤਕ ਧਰਨਾ ਸੀ। ਉਸ ਦੇ ਵਿੱਚ ਪੰਜਾਬ ਸਰਕਾਰ ਨੇ ਬਾਖੂਬੀ ਜਿਹੜੀ ਭੂਮਿਕਾ ਉਹ ਸੈਂਟਰ ਸਰਕਾਰ ਦੇ ਪੱਖ 'ਚ ਨਿਭਾਈ ਹੈ। ਸੋ ਇਸ ਕਰਕੇ ਸਾਡਾ ਮਤਲਬ ਮੁੱਢ ਤੋਂ ਪਹਿਲੀ ਮੰਗ ਇਹ ਹੈ ਕਿ ਪੰਜਾਬ ਸਰਕਾਰ ਇਸ ਜੋ ਬਿਜਲੀ ਐਕਟ 2025 ਆ, ਇਹਨੂੰ ਰੱਦ ਕਰੇ। ਸੋ ਇਸ ਦੇ ਸਬੰਧ ਦੇ ਵਿੱਚ ਹੀ ਜਿਹੜਾ ਦੂਸਰਾ ਪ੍ਰੋਗਰਾਮ ਸੀਗਾ 10-11 ਤੋਂ, ਤਕਰੀਬਨ ਸਾਰੇ ਪਿੰਡਾਂ ਨੂੰ ਇਹ ਕਾਲ ਸੀਗੀ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਪੱਟ ਕੇ ਮਹਿਕਮੇ ਦੇ ਵਿੱਚ ਜਮ੍ਹਾਂ ਕਰਾਏ ਜਾਣ ਤੇ ਮਤਲਬ ਮਹਿਕਮੇ ਨੂੰ ਇਹ ਦੱਸਿਆ ਜਾਵੇ ਕਿ ਸਾਡੇ ਮਤਲਬ ਜਿਹੜੇ ਪੁਰਾਣੇ ਮੀਟਰ ਨੇ ਉਹੀ ਸਾਨੂੰ ਲਗਾਏ ਜਾਣ, ਉਹਦੇ ਮੁਤਾਬਕ ਹੀ ਅਸੀਂ ਬਿੱਲ ਭਰਨ ਨੂੰ ਤਿਆਰ ਹਾਂ। ਸੋ ਓਨਾ ਸਮਾਂ ਜਿਹੜੇ ਡਾਇਰੈਕਟ ਤਾਰਾਂ ਜਿਹੜੀਆਂ ਚੱਲਣਗੀਆਂ ਜਦ ਤੱਕ ਸਾਡੇ ਪੁਰਾਣੇ ਮੀਟਰ ਨਹੀਂ ਲੱਗਦੇ। ਸੋ ਇਸ ਦੇ ਸਬੰਧ ਦੇ ਵਿੱਚ ਹੀ ਨਾਲ ਹੀ ਜਿਹੜੀ 18-19 ਤਰੀਕ ਨੂੰ DC ਦਫ਼ਤਰਾਂ ਦੇ ਉੱਪਰ ਪੰਜਾਬ ਦੇ ਵਿੱਚ ਜੋ 2 ਦਿਨਾਂ ਪ੍ਰੋਗਰਾਮ ਚੱਲਣਗੇ, ਉਹ ਤੋਂ ਬਾਅਦ 20 ਤਰੀਕ ਨੂੰ ਜਿਹੜਾ ਸਾਡਾ ਪੱਕੇ ਮੋਰਚੇ ਨੇ ਜਿਹੜੇ ਉਹ ਟਰੈਕਾਂ ਦੇ ਉੱਪਰ ਹੋਣਗੇ, ਰੇਲਵੇ ਟਰੈਕ ਪੂਰੇ ਪੰਜਾਬ ਦੇ ਵਿੱਚ ਜਿਹੜੇ ਜਾਮ ਕੀਤੇ ਜਾਣਗੇ। ਸੋ ਫਿਲਹਾਲ ਪ੍ਰੋਗਰਾਮ ਅਣਮਿੱਥੇ ਸਮੇਂ ਦਾ ਤੇ ਉਹਦੇ 'ਚ ਸਮੇਂ ਮੁਤਾਬਕ ਹੀ ਤਬਦੀਲੀ ਅੱਗੇ ਪਿੱਛੇ ਕੀਤੀ ਜਾ ਸਕਦੀ ਹੈ।